ਲਓ ਵੀ ਅੱਜ ਅਸੀਂ ਉਹ ਕਹਿੰਦੇ ਹੁੰਦੇ ਨੇ ਆਪਣਾ ਤੌਲਾ ਮੂਧਾ ਮਾਰ ਕੇ ਸੇਵੀਆਂ ਵੱਟਾਂਗੇ। ਉਹਦੇ ਵਾਸਤੇ ਆਟਾ ਛਾਣਿਆ ਜਾ ਰਿਹਾ। ਆਟਾ ਛਾਣ ਕੇ ਕਹਿੰਦੇ ਮੈਦਾ ਬਣ ਜਾਂਦਾ, ਮੈਨੂੰ ਅੱਜ ਪਤਾ ਲੱਗਿਆ। ਉਹ ਕੱਪੜ ਛਾਣ ਕੀ ਕਹਿੰਦੇ ਨੇ,
ਕੱਪੜ ਛਾਣ।
ਕੱਪੜ ਛਾਣ ਕਰਕੇ ਉਹ ਦੇਖੋ ਕੱਪੜੇ ਵਿੱਚ ਦੀ ਛਾਣ ਕੇ ਫਿਰ ਇਹ ਬਰੀਕ ਹੋ ਜਾਂਦਾ ਨਾ, ਫਿਰ ਇਹ ਮੈਦੇ ਦਾ ਰੂਪ ਲੈ ਲੈਂਦਾ, ਮੈਦਾ ਰੂਪ ਬਣ ਜਾਂਦਾ। ਸਾਡੀ ਬੀਬੀ ਵੱਟੂ ਸੇਵੀਆਂ। ਰਮਾਨ ਪੜ੍ਹਾਈ ਕਰ ਰਹੇ ਨੇ, ਪੇਪਰ ਚੱਲ ਰਹੇ ਨੇ। ਅੱਜ ਅਸੀਂ ਗਮਲੇ ਉੱਧਰਲੇ ਘਰੋਂ ਚੱਕ ਕੇ ਲਿਆਏ ਹਾਂ। ਜਦੋਂ ਆਪਾਂ ਇੱਧਰ ਘਰ ਪਾਉਣਾ ਸਟਾਰਟ ਕੀਤਾ ਸੀਗਾ ਉਦੋਂ ਗਮਲੇ ਚੱਕ ਕੇ ਸਾਰੇ ਦੂਜੇ ਪਾਸੇ ਰੱਖਤੇ ਸੀਗੇ। ਆ ਥੱਲੇ ਇਹਦੇ ਪੱਥਰ ਰੱਖ ਕੇ ਹੈ ਨਾ ਉੱਤੇ ਗਮਲੇ ਰੱਖਤੇ ਤਾਂ ਕਿ ਵੀ ਥੱਲੋਂ ਫਰਸ਼ ਨਾ ਖਰਾਬ ਹੋਵੇ। ਬਾਕੀ ਇਹ ਨਾ ਪੱਥਰ ਰੱਖ ਕੇ ਸੋਹਣੇ ਵੀ ਕਿੰਨੇ ਲੱਗ ਰਹੇ ਨੇ। ਉਹ ਪੱਥਰ ਚੱਟ ਦਾ, ਆਹ ਪਤਾ ਨਹੀਂ ਕਾਹਦਾ, ਆਹ ਪਤਾ ਨਹੀਂ ਕਾਹਦਾ, ਆਹ ਗੁਲਾਬ ਦਾ, ਆਹ ਵੀ ਪੱਥਰ ਚੱਟ ਆ ਗਿਆ ਜਿਹੜਾ ਆਪਾਂ ਫੂੜੇ ਤੇ ਨਹੀਂ ਲਾਉਂਦੇ ਹੁੰਦੇ। ਤੇ ਆਹ ਉਹ ਆ ਗਿਆ ਕੁਮਾਰ, ਰਜਿੰਦਰ ਕੁਮਾਰ। ਤੇ ਤੌਲਾ ਸੀ ਉਧਰੋਂ ਚੱਕ ਲਿਆਂਦਾ, ਤੌਲੇ ਦੇ ਵਿੱਚ ਤੇੜ ਤੇੜ ਆਈ ਪਈ ਆ, ਮਸੀਂ ਚੱਕ ਕੇ ਲਿਆਂਦਾ। ਇਹ ਵੀ ਇਹਦੇ ਉੱਤੇ ਸੇਵੀਆਂ ਵੱਟੀਆਂ ਜਾਣਗੀਆਂ। ਤੇ ਜਿਹੜੇ ਆ ਗਮਲੇ ਨੇ ਇਹ ਅਸੀਂ ਗਵਾਂਢੀਆਂ ਦੀ ਰੇਹੜੀ ਮੰਗ ਕੇ ਹੈ ਨਾ ਮੋਟਰਸਾਈਕਲ ਵਾਲੀ, ਉਹਦੇ ਵਿੱਚ ਰੱਖ ਕੇ ਫਿਰ ਲੈ ਕੇ ਆਏ ਆ। ਬਹੁਤ ਭਾਰੀ ਸੀਗੇ, ਐਂ ਲਾ ਲਓ ਵੀ ਐਂ ਟੀਟ ਦੁਪਹਿਰੇ ਬਿੱਟ ਲਾ ਲਿਆ ਅਸੀਂ, ਗਰਮੋ ਗਰਮੀ ਹੋ ਗਏ। ਰੌਕਸੀ ਕੀ ਕਰਦੀ ਐ ਇਹ? ਇਹਦੇ ਥੱਲੇ ਕੋਈ ਖੋਆ ਮਠਿਆਈ ਨਹੀਂ ਹੈਗੀ। ਚਲੋ ਹਾਂ ਦੇਖੋ ਪਏ ਹੋ ਨਾ ਕਿੰਨੇ ਸੋਹਣੇ ਲੱਗਦੇ ਨੇ ਉਰੇ, ਐਂ ਵੀ ਘਰ ਘਰ ਦੇ ਵਿੱਚ ਹਰੇਵਾਈ ਜੀ ਆ ਗਈ। ਰੌਕਸੀ ਅੰਦਰ ਜਾਣ ਨੂੰ ਫੁੱਲ ਉਤਾਵਲੀ ਰਹਿੰਦੀ ਆ ਵੀ ਅੰਦਰ ਕੁਛ ਖਾਣ ਨੂੰ ਮਿਲੂਗਾ। ਅੰਦਰਲੇ ਪਾਸੋਂ ਦਾ ਗੇਟ ਖੋਲ੍ਹ ਲੈਂਦੀ ਆ ਇਹ, ਤੇ ਬਾਹਰ ਤੋਂ ਇਹ ਤੋਂ ਗੇਟ ਨਹੀਂ ਖੁੱਲ੍ਹਦਾ। ਰੌਕਸੀ ਗੇਟ ਖੋਲ੍ਹ ਲਾ, ਆ ਖੜਕਾ ਦੇ ਅੰਦਰ ਗੇਟ ਖੜਕਾ ਦੇ ਪੁੱਤ ਵੀ ਖੋਲੋ ਮੈਨੂੰ। ਆ ਪੰਜਾ ਜਿਹਾ ਮਾਰ ਕੇ ਖੜਕਾਉਂਦੀ ਹੁੰਦੀ ਆ। ਖੜਕਾਈ, ਖੜਕਾ ਦੇ ਗੇਟ, ਗੇਟ ਖੜਕਾ ਦੋ। ਚਲੋ ਐ ਮੰਨਣ ਵਾਲੇ ਨਹੀਂ ਹੈਗੇ ਆਪਣੇ, ਉਹ ਤਾਂ ਅੰਗਰੇਜ਼ਾਂ ਵਾਲੀ ਹੁੰਦੇ ਨੇ, ਜਦੋਂ ਕੁਛ ਕਹੇ ਤਾਂ ਉਹਦੀ ਮੰਨ ਲੈਂਦੇ ਨੇ। ਚਲੋ ਹੁਣ ਆਪਾਂ ਦੇਖਦੇ ਹਾਂ ਅੰਦਰ ਆਟਾ ਛਾਣ ਲਿਆ ਹੋਊਗਾ। ਲਓ ਜੀ ਆਟਾ ਛਾਣ ਲਿਆ। ਇਹ ਕੱਪੜੇ ਵਿੱਚ ਦੀ ਛਾਣਨ ਕਰਕੇ ਪੂਰਾ ਐ ਵਧੀਆ ਬਰੀਕ ਆਟਾ ਛਾਣਿਆ ਗਿਆ ਇਹ,
ਵਿੱਚ ਕੁਛ ਘਿਓ ਘੂ ਤਾਂ ਨਹੀਂ ਪਾਉਣਾ?
ਜਿਵੇਂ ਮੈਦਾ ਬਣ ਗਿਆ ਇਹ।
ਘਿਓ ਘੂ ਤਾਂ ਨਹੀਂ ਪਾਉਣਾ ਚਮਚਾ?
ਘਿਓ ਪਾਉਂਦੇ ਹੁੰਦੇ ਨੇ ਇਹਦੇ ਵਿੱਚ?
ਪਾਉਣਾ ਪਾ ਨਹੀਂ ਨਾ।
ਨਹੀਂ ਵੀ ਉਹਦੇ ਨਾਲ ਵਧੀਆ ਵੱਟੇ ਜਾਣਗੇ।
ਮੈਂ ਤਾਂ ਇਹ ਕਹਿੰਦੀ, ਮੈਂ ਹੱਥਾਂ ਨਾਲ ਨਹੀਂ ਲੱਗੂਗਾ ਫਿਰ।
ਆ ਸਾਡੀ ਰਸੋਈ ਆ, ਹਜੇ ਇਹਦੀ ਡੈਂਟਿੰਗ ਪੇਂਟਿੰਗ ਰਹਿੰਦੀ ਆ। ਆਟਾ ਗੁੰਨਤਾ ਤੇ ਆਹ ਚਟਾਈ ਵਸਾਤੀ ਥੱਲੇ, ਤੇ ਬੀਬੀ ਸਾਡੀ ਸੇਵੀਆਂ ਵੱਟੂ। ਬੀਬੀ ਨੇ ਪੇੜਾ ਕਰ ਲਿਆ ਤੇ ਤੌੜਾ ਬਾਹਰੋਂ ਅਰਮਾਨ ਦੀ ਮੰਮੀ ਚੱਕਣ ਗਈ ਆ। ਆਹ ਰੌਕਸੀ ਪੂਰੀ ਉਤਾਵਲੀ ਹੋ ਰਹੀ ਅੰਦਰ ਆਉਣ ਵਾਸਤੇ। ਅਰਮਾਨ ਦੀ ਮੰਮੀ ਲਿਆਈ ਤੌਲਾ ਤੌੜਾ। ਇੱਕ ਮਿੰਟ, ਆ ਰੌਕਸੀ ਨੂੰ ਬੀਬੀ ਨੇ ਕੰਮ ਕਰਤਾ ਸਟਾਰਟ ਸੇਵੀਆਂ ਦਾ। ਆਹ ਤੌਲੇ ਦੇ ਵੱਟੀਆਂ ਜਾਣਗੀਆਂ ਰੋਡੂ ਰੋਡੂ ਤੌਲੇ ਤੇ। ਤੁਸੀਂ ਸਾਰੇ ਕਮੈਂਟ ਕਰਕੇ ਦੱਸੋ ਵੀ ਤੁਹਾਡੇ ਵੀ ਕੀ ਇਸ ਤਰ੍ਹਾਂ ਸੇਵੀਆਂ ਵੱਟਦੇ ਨੇ ਜਾਂ ਜਿੰਦੀ ਨਾਲ ਸੇਵੀਆਂ ਵੱਟੀਆਂ ਜਾਂਦੀਆਂ ਨੇ। ਉਧਰ ਸਾਡੇ ਗੁਆਂਢ ਦੇ ਵਿੱਚੋਂ ਉਧਰ ਜਿੰਦੀ ਨਾਲ ਸੇ ਆਹ ਵੱਟਣ ਲੱਗ ਰਹੇ ਸੀਗੇ, ਉਦੋਂ ਵੀ ਬਾਹਲਾ ਜ਼ੋਰ ਲੱਗਦਾ ਨਾ। ਐਂ ਲਾ ਲਓ ਵੀ ਵੱਟਦੇ ਵੱਟਦੇ ਬਾਹਾਂ ਦੀ ਭਿਆਂ ਹੋ ਜਾਂਦੀ ਆ। ਇਹ ਜਦੋਂ ਆਪਾਂ ਸੇਵੀਆਂ ਵੱਟਦੇ ਹਾਂ ਨਾ, ਮੰ ਪਹਿਲਾਂ ਜਿਵੇਂ ਪੁਰਾ ਪਹਿਲਾਂ ਜਦੋਂ ਛੋਟੇ ਛੋਟੇ ਹੁੰਦੇ ਆ ਨਾ, ਉਹ ਪਹਿਲਾਂ ਤਾਂ ਉਹ ਲਿਆਉਂਦੇ ਹੁੰਦੇ ਸੀ ਆਪਣਾ ਕੀ ਹੁੰਦੇ ਨੇ ਉਹ ਝਾੜੀਆਂ ਜਿਹੀਆਂ ਨਹੀਂ ਹੁੰਦੀਆਂ ਕੰਡਿਆਂ ਵਾਲੀਆਂ ਨਾ, ਉਹਨਾਂ ਨੂੰ ਰੱਖ ਕੇ ਉਹਨਾਂ 'ਤੇ ਪਾਈਆਂ ਜਾਂਦੀਆਂ ਸੀ ਉਰੋਂ, ਮਤਲਬ ਦੂਰੋਂ ਭਗਾ ਭਗਾ ਕੇ ਮਾਰਦੀਆਂ ਹੁੰਦੀਆਂ ਬੁੜੀਆਂ। ਹੁਣ ਕੀ ਕਰਦੇ ਨੇ, ਮੰਜੇ ਮੂਧੇ ਮਾਰ ਕੇ ਹੈ ਨਾ, ਉਹਦੇ 'ਤੇ ਰੱਸੀਆਂ ਬੰਨ੍ਹ ਕੇ ਉਹਦੇ ਵਿੱਚ ਥੱਲੇ ਕੱਪੜਾ ਰੱਖਿਆ ਜਾਂਦਾ ਅਤੇ ਸੇਵੀਆਂ ਜਿਉਂ ਜਿਉਂ ਵੱਟੀ ਜਾਂਦੀਆਂ ਨੇ ਭਗਾ ਭਗਾ ਕੇ ਉਹਨਾਂ ਦੇ ਉੱਤੇ ਮਾਰਦੀਆਂ ਨੇ। ਉਹ ਜਿਹੜੇ ਰੱਸੀਆਂ ਬੰਨੀਆਂ ਹੁੰਦੀਆਂ ਨੇ ਉਹਨਾਂ 'ਤੇ ਟੰਗੀਆਂ ਜਾਂਦੀਆਂ ਨੇ ਅਤੇ ਜਿਹੜੀ ਕੋਈ ਥੱਲੇ ਡਿੱਗਦੀ ਆ ਫਿਰ ਉਹ ਕੱਪੜਾ ਵਿਛਾਇਆ ਹੁੰਦਾ ਉਹ 'ਤੇ ਡਿੱਗ ਜਾਂਦੀ ਆ। ਪਹਿਲਾਂ ਤਾਂ ਜਦੋਂ ਛੋਟੇ ਹੁੰਦੇ, ਫਿਰ ਉਹ ਤੋਂ ਬਾਅਦ ਸੁੱਕ ਜਾਂਦੀਆਂ, ਫਿਰ ਬੀਬੀ ਭੁੰਨਦੀ ਹੁੰਦੀ, ਫਿਰ ਉਹਨਾਂ ਨੂੰ ਖਾਂਦੇ ਹੁੰਦੇ ਸੀਗੇ। ਸਾਡੀ ਬੀਬੀ ਵੱਟਦੀ ਏ ਸੇਵੀਆਂ। ਇਹ ਵੀ ਟੁੱਟ ਟੁੱਟਦਾ ਕਾਹਤੋਂ ਆ ਵੀ ਕਿਹੜਾ ਇਹ ਆਟਾ ਹੈ? ਦੇਖੋ ਜੀ, ਸੇਵੀ ਥੱਲੇ ਵੱਟੀ ਜਾ ਚੁੱਕੀ ਆ। ਸੇਵੀ ਹੈ ਰੈਂਕੜੇ ਵਰਗੀ,
ਕਿੰਨੇ ਵਜੇ?
ਕੰਡ ਗੰਡੋਲੇ ਵਰਗੀ ਹੈ।
ਕਿੰਨੇ ਵਜੇ?
ਦੇਖੀ ਪੁੱਤ, ਟਾਈਮ ਕਿੰਨਾ ਹੋ ਗਿਆ? ਦੋ ਵੱਜ ਗਏ। ਚਾਹ ਕਿੰਨੇ ਵਜੇ ਕਰਾਂਗੇ?
ਚੱਲ ਬਣਾਵਾਂ।
ਐ ਮਿੱਠੇ ਚੌਲ ਬਣਾ ਲਿਓ, ਮੈਨੂੰ ਬੜੇ ਲੱਗਦੇ ਨੇ। ਮੈਂ ਆਖਿਆ ਮਿੱਠੇ ਚੌਲ ਬਣਾ ਲਓ। ਇਹ ਤਿੰਨ ਤਿੰਨ ਵੋਟਾਂ ਇੱਕ ਕਨੀ ਹੋ ਗਈ ਆ।
ਮਿੱਠਾ ਮਿੱਠਾ।
ਸਾਡੀ ਮਾਤਾ ਕਹਿੰਦੀ ਨੂਣ ਵਾਲੇ, ਆ ਵੀ ਕਹਿੰਦੀ ਨੂਣ ਵਾਲੇ, ਮੱਛਰ ਵੀ ਕਹਿੰਦਾ ਨੂਣ ਵਾਲੇ।
ਤੁਸੀਂ ਮੇਰੇ ਹੱਕ 'ਚ ਵੋਟਾਂ ਪਾ ਦਿਓ
ਮੈਂ ਤਾਂ ਕਹਿੰਦੀ ਬਣਾ ਲਓ ਮਿੱਠੇ।
ਵੀ ਮਿੱਠੇ ਪਾ ਲਓ। ਬੀਬੀ ਦੀ ਵੋਟ ਕਾਲੇ ਮਾਲੇ ਵਾਲੀ ਆ। ਬੀਬੀ ਕਹਿੰਦੀ ਜਿਹੜੇ ਮਰਜ਼ੀ ਬਣਾ ਲਓ, ਮੈਂ ਤਾਂ ਖਾ ਲੂੰਗੀ।
ਬੀਬੀ ਦਾਲ ਬਾਲ।
ਬੀਬੀ ਨੇ ਦਲ ਬਦਲ ਲਿਆ, ਆਪਦੇ ਮੂੰਡੇ ਕਨੀ ਹੋ ਗਈ। ਰਕਸੀ ਮਿੱਠੇ ਖਾਏਗੀ ਕਿ ਨੂਨ ਵਾਲੇ? ਉਹਨੂੰ ਡੌਗ ਨੂੰ ਪੁੱਛ ਲੈਂਦੇ ਆ, ਉਹ ਕਹੂਗੀ ਜਿਹੜੇ ਮਰਜ਼ੀ ਲਿਆਓ, ਮੈਨੂੰ ਤਾਂ ਸਾਰੇ ਹੀ ਚੱਲਦੇ ਨੇ।
ਉਹ ਤਾਂ ਨੂਨ ਵਾਲੇ ਖਾਓ।
ਐਵੇਂ ਤੁਹਾਨੂੰ ਥੱਲੇ ਦਿਖਾਉਣਾ, ਸੇਵੀਆਂ ਦੀ ਗੁੰਡਲ ਜਿਹਾ ਬਣਨ ਲੱਗ ਗਿਆ। ਆਹ ਦੇਖੋ, ਉਹ ਐਂ ਆ ਨਾ, ਕੱਚੀਆਂ ਕੱਚੀਆਂ ਜਿਹੀਆਂ ਹੱਥ ਨੇ ਦੁੱਧ ਪਾ ਕੇ ਸੇਵੀਆਂ ਕਰਨ 'ਚ ਸਵਾਦ ਬੜੀਆਂ ਲੱਗਦੀਆਂ ਨੇ।
ਇਹਦਾ ਮੱਥਾ ਟੇਕਣ ਨੂੰ।
ਆਉਂ ਗੱਲ ਕਰਦਾ, ਉਹ ਜਿਹੜੀਆਂ ਹੱਥ ਨਾਲ ਵੱਟਦੇ ਹੁੰਦੇ ਨੇ ਨਾ, ਆਪਣਾ ਰਫੂ ਰਫੂਜੀ ਵੱਟਦੇ ਹੁੰਦੇ ਨੇ ਐਂ, ਉਹ ਕਿਵੇਂ ਵੱਟਦੇ ਹੁੰਦੇ ਨੇ ਉਹ ਐਂ? ਆ ਦੇਖ, ਇਹ ਐਂ ਜੀ, ਐਂ ਜੀ,
ਬਾਰੇ।
ਕੀ ਕਰਾਂਗੇ
ਹੈ ਨਾ।
ਇਸੇ?
ਮੈਂ ਆਖਿਆ ਉਹ ਹੱਥ ਜਿਹੇ ਵਾਲੀਆਂ ਵੱਟਦੇ ਹੁੰਦੇ ਨੇ ਜਿਹੜੀਆਂ ਛੋਟੇ ਛੋਟੇ ਮਾਊ ਜਿਹੇ ਨਾ, ਉਹ ਮੈਂ ਵੱਟ ਦਿੰਦਾ ਹੱਥ ਨੇ, ਦੁੱਧ ਜਿਹਾ ਪਾ ਕੇ ਕਰਕੇ ਦੇ ਦਿਓ ਸਾਨੂੰ।
ਨਾ ਨਾ, ਉੱਥੇ ਤਾਂ ਵਾਲ ਹੀ ਵਾਲ ਹੋਣਗੇ ਫਿਰ।
ਚਲੋ ਮੈਂ ਤੁਹਾਨੂੰ ਫਿਰ ਅੱਗੇ ਦਿਖਾਉਣਾ ਵੀਡੀਓ, ਤੁਸੀਂ ਬਣੇ ਰਹੋ ਵੀਡੀਓ ਨਾਲ। ਸੇਵੀਆਂ ਥੋੜੀਆਂ ਤੀਆਂ ਕਿਉਂਕਿ ਅਸੀਂ ਇਹ ਮੱਥਾ ਟੇਕਣ ਵਾਸਤੇ ਵੱਟ ਰਹੇ ਹਾਂ, ਇਸ ਕਰਕੇ ਅਸੀਂ ਉਹ ਰੱਸੀਆਂ ਬੰਨਣ ਵਾਲਾ ਜੁਗਾੜਮੈਂਟ ਨਹੀਂ ਕਰਿਆ। ਮੰਜੇ ਤੇ ਫਿਰ ਚਾਦਰ ਹੀ ਵਿਛਾ ਲਈ, ਇੰਡੀਆ ਦਾ ਨਕਸ਼ਾ ਬਣਾਤਾ। ਇਸ ਕਰਕੇ ਅਸੀਂ ਆਹ ਚਾਦਰ ਦੀ ਪਾ ਲਾਂਗੇ, ਕਿਉਂ ਸੇਵੀਆਂ ਥੋੜੀ ਮਾਤਰਾ ਦੇ ਵਿੱਚ ਨੇ ਨਾ, ਖਾਣ ਨੂੰ ਤਾਂ ਫਿਰ ਆਪਾਂ ਜਿੰਦੀ ਨਾਲ ਹੀ ਵੱਟ ਲਾਂਗੇ। ਜਾਂ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਉਹ ਫੀਟਰ ਰੇਹੜੇ ਵਾਲੇ ਫਿਰਦੇ ਹੁੰਦੇ ਨੇ, ਉਹ ਵੱਟ ਕੇ ਵੀ ਦੇ ਜਾਂਦੇ ਨੇ ਨਾ, ਕਿਲੋ ਦੇ ਹਿਸਾਬ ਨਾਲ ਲੈ ਲੈਂਦੇ ਨੇ ਉਹ। ਕਿੰਨੇ ਰੁਪਏ ਕਿਲੋ ਲੈਂਦੇ ਨੇ ਉਹ?
ਪਤਾ ਨੀ, ਵਿੱਚ ਹੀ ਆਟਾ ਸਾਰਾ ਕੁਛ ਪਾ ਕੇ ਵੱਟ ਜਾਂਦੇ ਨੇ।
ਆਟਾ ਆਪਦਾ ਵੀ ਪਾਉਂਦੇ ਨੇ ਨਾ ਉਹ।
ਆਪਦਾ ਹੀ ਹੁੰਦਾ ਉਹਨਾਂ ਦਾ।
ਹਾਂ, ਲਓ ਵੀ ਸੇਵੀਆਂ ਖੁੱਲੀਆਂ ਖੁੱਲੀਆਂ ਪਾਤੀਆਂ ਕਿਉਂਕਿ ਥੋੜੀਆਂ ਨੇ। ਇੱਕ ਹੋਰ ਸੇਵੀ ਆ ਗਈ। ਸੇਵੀਆਂ ਸੁੱਕ ਗਈਆਂ ਜੀ, ਹੁਣ ਅਸੀਂ ਸੁੱਕਣੀਆਂ ਪਾਤੀਆਂ ਤੀਆਂ। ਇਹਨੂੰ ਕੂਲਰ ਚਲਾਤਾ ਸੀ, ਹਵਾ ਚਲਾ, ਉਹ ਹਵਾ ਨਾਲ ਸੁੱਕ ਗਈਆਂ ਇਹ, ਬਹੁਤ ਵਧੀਆ ਹੋ ਗਈਆਂ ਹੁਣ ਤਾਂ।